ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਬਖਸ਼ ਰੱਖੇ। ਅਸੀਂ ਵੀ ਸਭ ਠੀਕ ਠਾਕ। ਦੇਖੋ, ਜੇ ਤੁਸੀਂ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਤੁਹਾਡੇ ਤੱਕ ਸਾਡੀ ਹਰ ਇੱਕ ਵੀਡੀਓ ਪਹਿਲਾਂ ਪਹੁੰਚ ਸਕੇ। ਦੇਖੋ, ਕਮੈਂਟ ਬਾਕਸ ਵਿੱਚ ਹਾਜ਼ਰੀ ਜ਼ਰੂਰ ਲਗਾਇਆ ਕਰੋ, ਕਿ ਜਦੋਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਲਗਾਉਂਦੇ ਹੋ ਤਾਂ ਸਾਨੂੰ ਪਤਾ ਲੱਗ ਜਾਂਦਾ ਵੀ ਇਹ ਕੌਣ ਆ। ਬਾਕੀ ਜਿਹੜੇ ਤੁਸੀਂ ਆਪਦੇ ਦੇਖੋ ਚੈਨਲ ਜ਼ਰੂਰ ਬਣਾਏ ਨੇ YouTube ਤੇ, ਤੁਸੀਂ ਆਪਦੇ ਸਾਰਿਆਂ ਨੇ ਉਹਨਾਂ ਦਾ ਜਿਹੜਾ ਹੈਗਾ ਕਮੈਂਟ ਬੰਦ ਕੀਤੇ ਹੋਏ ਨੇ। ਤੁਸੀਂ ਫਿਰ ਪੁੱਛਦੇ ਹੋ ਵੀ ਇਹ ਕਿਵੇਂ ਕਰਨਾ ਸੀ, ਜੇ ਇਹ ਕਿਵੇਂ ਕਰਨਾ, ਮੈਂ ਤੁਹਾਨੂੰ ਕਿੱਥੇ ਤੇ ਕਿਵੇਂ ਦੱਸਾਂ ਫਿਰ? ਉਹ ਇੱਕ ਮੇਰੀ ਮਜਬੂਰੀ ਹੋ ਜਾਂਦੀ ਆ। ਮੈਂ ਕੋਸ਼ਿਸ਼ ਕਰਦੀ ਹਾਂ ਤੁਹਾਡੇ ਚੈਨਲ ਤੇ ਜਾਣ ਦੀ, ਪਰ ਉੱਥੇ ਕਮੈਂਟ ਬੰਦ ਹੁੰਦੇ ਨੇ, ਇਸ ਕਰਕੇ ਮੈਂ ਤੁਹਾਨੂੰ ਨਹੀਂ ਦੱਸ ਸਕਦੀ, ਹੈ ਕਿ ਨਹੀਂ? ਹੁਣ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਘਰ ਦੇ ਵਿੱਚੋਂ ਗਰੀਬੀ ਅਸੀਂ ਕਿਵੇਂ ਖਤਮ ਕਰਨੀ ਆ। ਦੇਖੋ, ਕੋਸ਼ਿਸ਼ ਕਰਨੀ ਪੈਂਦੀ ਹੈ, ਗਰੀਬੀ ਖਤਮ ਕਰਨ ਲਈ ਮਿਹਨਤ ਕਰਨੀ ਪੈਂਦੀ ਹੈ, ਟੋਟਕੇ ਸਹਾਰਾ ਬਣਦੇ ਨੇ। ਜਿਹੜੇ ਮੈਂ ਟੋਟਕੇ ਦੱਸਦੀ ਹਾਂ ਤੁਹਾਨੂੰ, ਇਹਦੇ ਨਾਲ ਜਿਹੜੀਆਂ ਆਉਣ ਵਾਲੀਆਂ ਰੁਕਾਵਟਾਂ ਨੇ ਉਹ ਦੂਰ ਹੁੰਦੀਆਂ ਨੇ। ਮਿਹਨਤ ਕਰੋਗੇ, ਮਿਹਨਤ ਨੂੰ ਫਲ ਲੱਗੂਗਾ, ਕੰਮ ਕਰੋਗੇ, ਕਮਾਈ ਦੇ ਵਿੱਚ ਬਰਕਤਾਂ ਆਉਣਗੀਆਂ। ਇਹ ਹੁੰਦਾ ਟੋਟਕਿਆਂ ਦਾ ਕੰਮ ਕਰਨਾ। ਜੀ ਆਪਾਂ ਲੱਤ ਲੱਤ ਧਰ ਕੇ ਪੈ ਰਹੀਏ ਵੀ ਜੀ ਅਸੀਂ ਟੋਟਕੇ ਕਰ ਲਏ, ਸਾਨੂੰ ਹੁਣ ਕੰਮ ਕਰਨ ਦੀ ਕੀ ਲੋੜ ਆ, ਹੈ ਕਿ ਨਹੀਂ? ਕਈ ਮੇਰੀਆਂ ਭੈਣਾਂ ਇਹੋ ਜਿਹੀਆਂ ਵੀ ਨੇ ਜਿਹੜੀਆਂ ਵਿਚਾਰੀਆਂ ਸਮਝ ਲਓ ਵੀ ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜਦੀਆਂ ਨੇ। ਭਾਂਡੇ ਮਾਂਜਣ ਦੇ ਬਾਵਜੂਦ ਵੀ ਉਹ ਵਿਚਾਰੀਆਂ ਮੇਰੇ ਟੋਟਕੇ ਕਰਦੀਆਂ ਨੇ, ਉਹਨੂੰ ਇੰਨਾ ਹੀ ਸ਼ੁਕਰ ਮਨਾਉਂਦੀਆਂ ਨੇ। ਉਹ ਕਹਿੰਦੀਆਂ ਵੀ ਅਸੀਂ ਦੋ ਟਾਈਮ ਦੀ ਰੋਟੀ ਖਾਣ ਲੱਗ ਗਏ, ਵੀ ਜਦੋਂ ਸਾਨੂੰ ਪੈਸੇ ਦੀ ਜ਼ਰੂਰਤ ਹੁੰਦੀ ਹੈ, ਪਤਾ ਨਹੀਂ ਐਟੋਮੈਟਿਕ ਕਿਹੜੇ ਪਾਸਿਓਂ ਸਾਡੇ ਕੋਲੇ ਪੈਸਾ ਆ ਜਾਂਦਾ। ਚਲੋ ਇੰਨਾ ਵੀ ਬਹੁਤ ਆ। ਦੇਖੋ, ਕਿਸੇ ਬੰਦੇ ਦਾ ਬਿਨਾਂ ਪੈਸੇ ਤੇ ਕੋਈ ਉਹਦੀ ਜ਼ਰੂਰਤ ਪੂਰੀ ਹੋ ਰਹੀ ਹੈ। ਦੇਖੋ, ਪੈਸੇ ਨਾਲ ਤਾਂ ਸਾਰੇ ਕੰਮ ਬਣ ਜਾਂਦੇ ਨੇ ਕਹਿੰਦੇ ਨੇ ਲੋਕੀ, ਪਰ ਦੇਖੋ, ਪਹਿਲੀ ਗੱਲ ਮੈਂ ਤੁਹਾਡੇ ਕੋਲੋਂ ਕੋਈ ਪੈਸਾ ਨਹੀਂ ਲੈਂਦੀ, ਕੋਈ ਮੇਰਾ ਸਕੈਨਰ ਨਹੀਂ ਲਾਇਆ ਹੋਇਆ। ਮੈਂ ਇਹੀ ਬੜਾ ਧੰਨਵਾਦ ਕਰਦੀ ਹਾਂ ਮੈਨੂੰ ਜਦੋਂ ਲੋਕ ਅਸੀਸਾਂ ਦਿੰਦੇ ਨੇ ਵੀ ਸਾਡੇ ਫੇਸਬੁੱਕ ਤੇ ਮੇਰੇ ਸਟੇਟਸ ਲਾਏ ਹੁੰਦੇ ਨੇ, ਪਰ ਵੈਸੇ ਹੁਣ ਮੈਂ ਸਟੇਟਸ ਬੰਦ ਕਰ ਦੂੰ ਕਿ ਲੋਕੀ ਜਿਹੜੇ ਕਮੈਂਟ ਨੇ ਬੰਦ ਕਰ ਦਿੰਦੇ ਨੇ ਦੱਸਣਾ, ਉਹਨਾਂ ਨੂੰ ਇਹ ਹੁੰਦਾ ਵੀ ਬੇਬੇ ਸਾਡਾ ਸਟੇਟਸ ਲਾਊਗੀ। ਚਲ ਹੁਣ ਆਪਾਂ ਸਟੇਟਸਾਂ ਵਾਲਾ ਵੀ ਆਪਾਂ ਨੇ ਕਿਹੜਾ ਕਿਸੇ ਤੋਂ ਨਾਮ ਲੈਣਾ ਸਟੇਟਸ ਲਾ ਕੇ, ਹੈ ਕਿ ਨਹੀਂ? ਤੇ ਹੁਣ ਆਪਾਂ ਗੰਮ ਗੱਲ ਕਰੀਏ ਕੰਮ ਦੀ, ਹੈ ਕਿ ਨਹੀਂ? ਚਲ ਇਹ ਤਾਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਦੇਖੋ, ਛੋਟਾ ਜਿਹਾ ਕੰਮ ਆ, ਵੱਡੇ ਵੱਡੇ ਕੰਮ ਬਣਨਗੇ। ਤੁਸੀਂ ਇੱਕ ਜਾਇਫਲ ਲੈਣਾ, ਜਾਇਫਲ ਨੂੰ ਹੱਥ ਵਿੱਚ ਫੜ ਕੇ ਇਸ ਤਰ੍ਹਾਂ ਸਮਝ ਲਓ ਵੀ ਆਪਾਂ ਹੱਥ 'ਚ ਫੜ ਲਿਆ, ਰੱਖ ਲਿਆ, ਉਹਨੂੰ ਐਂ ਕਰਨਾ ਸਮਾਰ ਕੇ ਐਂ।
ਐਂ ਕਰਕੇ ਤੁਸੀਂ ਗਿਆਰਾਂ ਵਾਰ ਫਿਰ ਬੋਲਣਾ, ਮੇਰਾ ਕੰਮ ਬਣ ਗਿਆ, ਮੇਰੇ ਰੁਕੇ ਹੋਏ ਕੰਮ ਸਾਰੇ ਬਣਨ ਲੱਗ ਗਏ, ਮੇਰੇ ਕੰਮ ਚੱਲਣ ਲੱਗ ਗਏ, ਮੈਨੂੰ ਨੌਕਰੀ ਮਿਲ ਗਈ, ਜਾਂ ਫਿਰ ਬੇਟੀ ਦਾ ਵਿਆਹ ਨਹੀਂ ਹੋ ਰਿਹਾ, ਮੇਰੀ ਬੇਟੀ ਦਾ ਵਿਆਹ ਹੋ ਰਿਹਾ, ਮੇਰੇ ਬੇਟੇ ਦਾ ਵਿਆਹ ਹੋ ਰਿਹਾ, ਮੇਰੇ ਕੋਲੇ ਧਨ ਬਹੁਤ ਆ ਗਿਆ, ਮੇਰੇ ਕੰਮ ਦੇ ਵਿੱਚ ਮਨ ਲੱਗਣ ਲੱਗ ਗਿਆ। ਇਹ ਤੁਸੀਂ ਗਿਆਰਾਂ ਵਾਰ ਬੋਲ ਕੇ ਉਸ ਜੈਫਲ ਨੂੰ, ਜੇ ਚੁੱਲ੍ਹਾ ਜਗਦਾ ਤਾਂ ਚੁੱਲ੍ਹੇ ਦੇ ਵਿੱਚ ਸਾੜ ਦਿਓ ਚਿਮਟੇ 'ਚ ਫੜ ਕੇ, ਚਿਮਟੇ ਨਾਲ, ਨਹੀਂ ਫਿਰ ਗੈਸ ਤਾਂ ਅੱਜ ਕੱਲ੍ਹ ਹਰੇਕ ਦੇ ਘਰੇ ਹੈਗਾ ਹੀ ਆ। ਜੇ ਤੁਸੀਂ ਉਹਨੂੰ ਚਿਮਟੇ 'ਚ ਫੜ ਕੇ ਸਾੜਨਾ, ਚਿਮਟੇ ਨਾਲ ਸਾੜ ਲਓ, ਉੱਦਾਂ ਸੜਦਾ ਉੱਦਾਂ ਸਾੜ ਲਓ, ਜਾਂ ਕਿਸੇ ਵੀ ਚੀਜ਼ ਨਾਲ ਜਿਵੇਂ ਤੁਹਾਨੂੰ ਸੌਖਾ ਲੱਗਦਾ ਉਹਨੂੰ ਸਾੜ ਦਿਓ। ਉਹਨੂੰ ਜਾਲਣ ਤੋਂ ਬਾਅਦ ਜਿਹੜੀ ਉਹਦੀ ਰਾਖ ਆ ਉਹ ਕਿਸੇ ਪੇੜ ਪੌਦੇ 'ਚ ਪਾ ਦਿਓ। ਇਹ ਤੁਸੀਂ ਕੰਮ ਕਰਨਾ ਸ਼ੁੱਕਰਵਾਰ ਵਾਲੇ, ਸ਼ੁੱਕਰਵਾਰ ਵਾਲੇ ਦਿਨ ਇਹ ਤੁਸੀਂ ਕੰਮ ਕਰਨਾ। ਤੁਸੀਂ ਕਰਨਾ ਕਿੰਨੇ ਦਿਨ ਹੈ? ਇਹ ਤੁਸੀਂ ਗਿਆਰਾਂ ਵਾਰ ਕਰਨਾ, ਗਿਆਰਾਂ ਦਿਨ ਜਾਣੀ ਸ਼ੁੱਕਰਵਾਰ ਤੋਂ ਗਿਆਰਾਂ ਵਾਰ। ਕੋਈ ਜ਼ਿਆਦਾ ਕੰਮ ਔਖਾ ਨਹੀਂ ਹੈਗਾ। ਘਰ ਦੇ ਵਿੱਚ ਖੁਸ਼ਹਾਲੀ ਆਊਗੀ ਅਤੇ ਤੁਹਾਡੇ ਜਿਹੜੇ ਰੁਕੇ ਕੰਮ ਨੇ ਉਹ ਬਣਨੇ ਸ਼ੁਰੂ ਹੋ ਜਾਣਗੇ। ਹੁਣ ਦੂਜਾ ਕੰਮ ਇਹਦੇ ਨਾਲ ਹੀ ਜੇ ਪਤੀ ਕਰ ਦੇਵੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਜਿਹੜੀ ਪਹਿਲੀ ਸਵੇਰ ਦੀ ਚਾਹ ਬਣਾਉਣੀ ਆ, ਜੇ ਘਰ ਦਾ ਮਰਦ ਬਣਾ ਕੇ ਆਪਦੀ ਪਤਨੀ ਨੂੰ ਪਿਆਉਣ ਲੱਗ ਜਾਣੀ, ਮਤਲਬ ਪਤੀ ਆਪਦੀ ਪਤਨੀ ਨੂੰ ਚਾਹ, ਉਹਦੇ ਵਿੱਚ ਅਦਰਕ ਨਹੀਂ ਪਾਉਣਾ ਹੈਗਾ, ਜਾਂ ਦੋ ਜਾਂ ਪੰਜ ਇਲਾਇਚੀਆਂ ਪਾਉਣੀਆਂ ਨੇ। ਵਧੀਆ ਚਾਹ ਬਣਾ ਕੇ ਆਪਦੀ ਪਤਨੀ ਨੂੰ ਸਵੇਰ ਦੀ ਪਿਲਾ ਪਿਆਉਣ ਲੱਗ ਜਾਵੇ, ਜਿਹੜਾ ਸ਼ੁੱਕਰ ਆ ਉਹ ਖੁਸ਼ ਹੋ ਜਾਵੇਗਾ। ਤੁਹਾਡੇ ਰੁਕੇ ਹੋਏ ਕੰਮ ਬਣਨ ਲੱਗ ਜਾਣਗੇ, ਤੁਹਾਡੇ ਰੁਕੇ ਹੋਏ ਪੈਸੇ ਘਰ ਨੂੰ ਆਉਣ ਲੱਗ ਜਾਣਗੇ। ਜਿਹੜਾ ਕੰਮ ਤੁਸੀਂ ਕਹਿੰਦੇ ਹੋ ਅਸੀਂ ਇੰਨਾ ਕਰਦੇ ਹਾਂ ਬਈ ਆਪਾਂ ਕਈ ਕਹਾਵਤ ਨਹੀਂ ਹੈਗੀ ਵੀ ਜਿੰਨਾ ਮਰਜ਼ੀ ਟੁੱਟ ਟੁੱਟ ਕੇ ਕੰਮ ਕਰਦੇ ਹਾਂ, ਹੱਥ ਨੂੰ ਰੋਟੀ ਨਸੀਬ ਨਹੀਂ ਹੁੰਦੀ ਹੈਗੀ। ਉਹ ਕਿਉਂ ਨਹੀਂ ਹੁੰਦੀ ਹੈਗੀ? ਸ਼ੁੱਕਰ ਖਰਾਬ ਆ। ਬਾਹਰ ਨਿਕਲੇ, ਚਲੋ ਚਾਹੇ ਸਾਈਕਲ ਆ ਉਹਦੀ ਚੈਨ ਟੁੱਟ ਗਈ, ਚਾਹੇ ਮੋਟਰਸਾਈਕਲ ਆ ਉਹ ਖਰਾਬ ਹੋ ਗਿਆ, ਜਾਂ ਗੱਡੀ ਆ, ਕੁਛ ਵੀ ਇਹੋ ਜਿਹੇ ਛੋਟੇ ਛੋਟੇ ਲੱਛਣ ਹੋਣੇ ਸ਼ੁਰੂ ਹੋ ਜਾਂਦੇ ਨੇ। ਘਰ ਦੇ ਵਿੱਚ ਲੜਾਈ ਝਗੜਾ ਬਿਨਾਂ ਮਤਲਬ ਤੇ। ਅਗਰ ਜਿਹੜਾ ਪਤੀ ਆਪਦੀ ਪਤਨੀ ਨੂੰ ਇਲਾਇਚੀਆਂ ਪਾ ਕੇ ਪੰਜ ਜਾਂ ਦੋ ਚਾਹ ਪਿਆਉਣ ਲੱਗ ਗਿਆ, ਇਹ ਸਮਝ ਲਓ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਕਿਰਪਾ ਹੋਣੀ ਸ਼ੁਰੂ ਹੋ ਜੂ। ਕੰਮ ਥੋੜ੍ਹਾ ਕਰੋਗੇ, ਇਨਕਮ ਜ਼ਿਆਦਾ ਲੱਗੂਗੀ। ਕਿਵੇਂ ਲੱਗੂਗੀ ਜ਼ਿਆਦਾ? ਜਿਹੜੇ ਨਜਾਇਜ਼ ਪਾਸੇ ਪੈਸੇ ਨਿਕਲਦੇ ਸੀ ਉਹ ਰੁਕ ਗਏ, ਘਰ ਦੇ ਵਿੱਚ ਖੁਸ਼ਹਾਲੀ ਆ ਗਈ, ਜਿਹੜੇ ਸ਼ੁੱਕਰ ਗ੍ਰਹਿ ਆ ਉਹ ਖੁਸ਼ ਹੋ ਗਿਆ। ਅੱਛਾ, ਤੀਜਾ ਇਹਦੇ ਨਾਲ ਹੀ ਹੈ ਟੋਟਕਾ।
ਕਈ ਕਹਿੰਦੇ ਨੇ ਵੀ ਸਾਨੂੰ ਰਾਤ ਨੂੰ, ਤੁਸੀਂ ਰਾਤ ਨੂੰ ਆਪਦੇ ਸਿਰਹਾਣੇ ਪੰਜ ਕਾਲੀਆਂ ਇਲਾਇਚੀਆਂ ਰੱਖਣੀਆਂ ਨੇ। ਜੇ ਤੁਹਾਨੂੰ ਨੌਕਰੀ ਵਿੱਚ ਤਰੱਕੀ ਨਹੀਂ ਮਿਲਦੀ, ਕਈਆਂ ਦੀ ਹੁੰਦੀ ਜਿੱਥੇ ਨੌਕਰੀ ਲੱਗੇ ਸੀ ਉੱਥੇ ਹੀ ਖੜ੍ਹ ਜਾਂਦੇ, ਅੱਗੇ ਨਹੀਂ ਤਰੱਕੀ ਮਿਲਦੀ ਹੈਗੀ। ਅਗਲਾ ਚਾਹੁੰਦਾ ਇਨਸਾਨ ਮੈਨੂੰ ਹੋਰ ਤਰੱਕੀ ਮਿਲੇ, ਪਰ ਨਹੀਂ ਮਿਲ ਰਹੀ। ਪੰਜ ਕਾਲੀਆਂ ਮਿਰਚਾਂ, ਮੇਰੇ ਤੇ ਸਾਰੀ ਇਲਾਇਚੀਆਂ ਕਿਹਾ ਗਿਆ ਸੀ, ਪੰਜ ਕਾਲੀਆਂ ਮਿਰਚਾਂ ਆਪਦੇ ਸਿਰਹਾਣੇ ਰੱਖਣੀਆਂ ਨੇ ਇੱਕੀ ਦਿਨ ਜਾਂ ਸੱਤ ਦਿਨ ਜਾਂ ਇੱਕੀ ਦਿਨ। ਉਸ ਤੋਂ ਬਾਅਦ ਇਹ ਕਾਲੀਆਂ ਮਿਰਚਾਂ ਕਿਸੇ ਪੇੜ ਪੌਦੇ ਦੇ ਵਿੱਚ ਪਾ ਆਇਓ। ਉਹ ਤੋਂ ਬਾਅਦ ਨਵੀਆਂ ਫੇਰ ਰੱਖ ਲਿਓ। ਫਿਰ ਤੁਸੀਂ ਦੋ ਹਰੀਆਂ ਇਲਾਇਚੀਆਂ, ਦੋ ਹਰੀਆਂ ਇਲਾਇਚੀਆਂ ਆਪਦੇ ਸਿਰਹਾਣੇ ਰੱਖਣੀਆਂ ਨੇ ਇੱਕੀ ਦਿਨ ਲਈ। ਇਹ ਇਲਾਇਚੀਆਂ ਤੁਸੀਂ ਇੱਕੀ ਦਿਨਾਂ ਬਾਅਦ ਉੱਥੇ ਹੋਰ ਰੱਖ ਲੈਣੀਆਂ ਨੇ। ਇਹ ਇਲਾਇਚੀਆਂ ਤੁਹਾਡਾ ਜੀ ਕਰਦਾ ਚਾਹ 'ਚ ਪਾ ਲਓ, ਨਹੀਂ ਜੀ ਕਰਦਾ ਕਿਸੇ ਪੇੜ ਪੌਦੇ ਗਮਲੇ 'ਚ ਰੱਖ ਦਿਓ। ਤੁਹਾਡੇ ਜਿਹੜੇ ਅੜੇ ਤੋਂ ਅੜੇ ਕੰਮ ਨੇ ਬਣਨੇ ਸ਼ੁਰੂ ਹੋ ਜਾਣਗੇ। ਤੁਹਾਨੂੰ ਆਪਣੇ ਆਪ ਮਹਿਸੂਸ ਹੋਊ ਵੀ ਸਾਨੂੰ ਸੱਚੀ ਵਾਕਈ ਕੰਮ ਦੇ ਵਿੱਚ ਫਰਕ ਪੈਣ ਲੱਗ ਗਿਆ। ਤੁਹਾਨੂੰ ਪਰੇਸ਼ਾਨੀ ਜਿਹੜੀ ਉਹ ਖਤਮ ਹੋਣੀ ਸ਼ੁਰੂ ਹੋ ਜੂ ਇਹ ਦੋ ਇਲਾਇਚੀਆਂ ਨਾਲ। ਕੋਈ ਵੱਡਾ ਕੰਮ ਤਾਂ ਹੈ ਨਹੀਂਗਾ, ਇਹ ਛੋਟੇ ਛੋਟੇ ਕੰਮ ਨੇ ਤੇ ਵੱਡੇ ਵੱਡੀਆਂ ਖੁਸ਼ੀਆਂ ਨੇ। ਇਹ ਵੀ ਤੁਸੀਂ ਸ਼ੁੱਕਰਵਾਰ ਨੂੰ ਰੱਖਣੀਆਂ ਨੇ ਇਲਾਇਚੀਆਂ ਸਿਰਹਾਣੇ ਥੱਲੇ। ਹਾਂ, ਜਿਹੜੀ ਘਰ ਦੀ ਬਹੂ ਹੁੰਦੀ ਆ, ਕਈ ਵਾਰੀ ਵਿਆਹ ਕੇ ਲੈ ਕੇ ਆਉਂਦੇ ਨੇ, ਉਹਦੇ ਸੱਸ, ਦਰਾਣੀ, ਜਠਾਣੀ ਜਾਂ ਨਣਦ ਉਹਨੂੰ ਲਾਇਕ ਨਹੀਂ ਕਰਦਾ, ਸਾਰਾ ਸਾਰਾ ਸਹੁਰਾ ਪਰਿਵਾਰ ਉਹਨੂੰ ਜਾਣੀ ਸਮਝ ਲਓ ਪਸੰਦ ਨਹੀਂ ਕਰਦਾ। ਕਿਉਂ ਕੀ ਗੱਲ? ਕੋਈ ਨਾ ਕੋਈ ਜਿਹੜੀ ਘਰ 'ਚ ਬਹੂ ਵਿਆਹ ਕੇ ਲਿਆਂਦੀ ਆ, ਜਿਹੜੀ ਲੜਕੀ ਆਪਦੇ ਸਹੁਰੇ ਪਰਿਵਾਰ 'ਚ ਗਈ ਆ ਸ਼ਾਦੀ ਹੋ ਕੇ, ਉਹਦੇ ਕੋਈ ਨਾ ਕੋਈ ਗ੍ਰਹਿ ਦੋਸ਼ ਹੁੰਦੇ ਨੇ, ਇਹੋ ਜਿਹੇ ਕਈ ਗੱਲਾਂ ਹੁੰਦੀਆਂ ਨੇ ਜਿਹਦੇ ਕਰਕੇ ਉਹਨੂੰ ਸਹੁਰਾ ਪਰਿਵਾਰ ਲਾਇਕ ਨਹੀਂ ਕਰਦਾ, ਉਹਨੂੰ ਚੰਗਾ ਨਹੀਂ ਸਮਝਦਾ। ਦੇਖੋ, ਉਹ ਬਹੂ ਨੇ ਕੀ ਕਰਨਾ, ਨਹਾਉਣ ਤੋਂ ਪਹਿਲਾਂ ਇੱਕ ਦਾਲਚੀਨੀ ਦਾ ਪਾਊਡਰ ਦੋ ਚੁਟਕੀਆਂ, ਥੋੜ੍ਹਾ ਜਿਹਾ ਗੁਲਾਬ ਜਲ ਦੀਆਂ ਦੋ ਤਿੰਨ ਬੂੰਦਾਂ, ਦੋ ਇਲਾਇਚੀਆਂ ਕੁੱਟ ਕੇ ਆਪਣੇ ਨਹਾਉਣ ਵਾਲੇ ਪਾਣੀ 'ਚ ਪਾਉਣੀਆਂ ਸ਼ੁਰੂ ਕਰ ਦੇਣੀਆਂ। ਉਹੀ ਸਹੁਰਾ ਪਰਿਵਾਰ, ਉਹੀ ਬਹੂ ਇੱਕ ਟੇਬਲ 'ਤੇ ਬੈਠ ਕੇ ਰੋਟੀ ਖਾਣਗੇ। ਉਸ ਧੀ ਦੀ ਵੀ ਇੰਨੀ ਇੱਜ਼ਤ ਹੋ ਜੂ ਜਿਹਨੂੰ ਅੱਜ ਸਹੁਰਾ ਪਰਿਵਾਰ ਚੰਗੀ ਨਹੀਂ ਸਮਝਦਾ। ਗੱਲ ਤਾਂ ਛੋਟੀ ਜਿਹੀ ਹੈ ਨਾ, ਕੰਮ ਬਹੁਤ ਵੱਡਾ ਕਰੂਗੀ।
ਫਿਰ ਇਸ ਤਰ੍ਹਾਂ ਹੀ ਘਰ ਦੇ ਵਿੱਚ ਬਹੁਤ ਗਰੀਬੀ ਆ, ਜਿੱਥੇ ਜਿਹਦੇ ਬਹੁਤ ਅੰਤ ਦੀ ਗਰੀਬੀ ਆ, ਥੋੜ੍ਹਾ ਜਿਹਾ ਦਹੀਂ ਲਓ ਸ਼ੁੱਕਰਵਾਰ ਵਾਲੇ, ਡੇਲੀ ਲੈ ਸਕਦੇ, ਡੇਲੀ ਨਹੀਂ, ਸ਼ੁੱਕਰਵਾਰ ਵਾਲੇ ਦਿਨ ਤਾਂ ਪੱਕਾ ਲਵੋ। ਥੋੜ੍ਹਾ ਜਿਹਾ ਦਹੀਂ ਲਵੋ, ਇਸ਼ਨਾਨ ਕਰਨ ਤੋਂ ਪਹਿਲਾਂ ਜਾਂ ਇਸ਼ਨਾਨ ਕਰਕੇ ਬਾਅਦ 'ਚ ਜਿਹੜੇ ਨੀਚੇ ਵਾਲੇ ਪਾਰਟ ਨੇ, ਚਾਹੇ ਇਸਤਰੀ ਚਾਹੇ ਮਰਦ, ਦਹੀਂ ਨਾਲ ਧੋਣੇ ਸ਼ੁਰੂ ਕਰ ਦਿਓ। ਮੈਂ ਕਹਿੰਦੀ ਹਾਂ ਜਦੋਂ ਵੀ ਤੁਸੀਂ ਮਿੱਟੀ ਨੂੰ ਵੀ ਹੱਥ ਪਾਓਗੇ, ਰੱਬ ਦੀ ਕਿਰਪਾ ਨਾਲ ਸੋਨਾ ਬਣਨਾ ਸ਼ੁਰੂ ਹੋ ਜਾਊਗਾ। ਇੱਕ ਦਹੀਂ ਦੇ ਵਿੱਚ ਇੰਨੀ ਵੱਡੀ ਸ਼ਕਤੀ, ਇੰਨਾ ਵੱਡੀ ਪਾਵਰ ਆ ਇੱਕ ਇਸ਼ਨਾਨ ਕਰਨ ਦੇ ਨਾਲ। ਕਈ ਚੀਜ਼ਾਂ ਨੇ ਜਿਹੜੀਆਂ ਜਲ ਦੇ ਨਾਲ ਦਹੀਂ ਮਿਲਦਾ। ਦਹੀਂ ਜਦੋਂ ਅਸੀਂ ਆਪਣੇ ਉਹਨਾਂ ਅੰਗਾਂ ਨੂੰ, ਗੁਪਤ ਅੰਗਾਂ ਨੂੰ ਦਹੀਂ ਦੇ ਨਾਲ ਇਸ਼ਨਾਨ ਕਰਵਾਉਂਦੇ ਹਾਂ, ਇੱਕ ਬਹੁਤ ਹੀ ਵੱਡਾ ਸਾਡਾ ਫਾਇਦਾ ਹੁੰਦਾ। ਇਹ ਕੋਈ ਮੇਰੇ ਆਪਦੇ ਟੋਟਕੇ ਨਹੀਂ ਬਣਾਏ ਹੋਏ ਹੈਗੇ ਮੈਂ ਆਪਦੇ ਮਨੋਂ ਮਨ ਘੜਤ ਗੱਲ ਬਣਾ ਰਹੀ ਹਾਂ, ਮੈਂ ਮਨ ਘੜਤ। ਦੇਖੋ, ਇਹ ਪੁਰਾਤਨ ਲੋਕ ਜਿਹੜੇ ਸੀ, ਸਾਡੇ ਦਾਦੇ ਪੜਦਾਦੇ, ਨਾਨੀਆਂ ਪੜਨਾਨੀਆਂ, ਉਹ ਇਹੋ ਜਿਹੇ ਛੋਟੇ ਛੋਟੇ ਕੰਮ ਕਰਦੇ ਸੀ, ਬਹੁਤ ਦੁੱਖਾਂ ਤੋਂ, ਬਹੁਤ ਬਿਮਾਰੀਆਂ ਤੋਂ, ਬਹੁਤ ਕਲੇਸ਼ਾਂ ਤੋਂ ਬਚੇ ਰਹਿੰਦੇ ਸੀ। ਅੱਜ ਕੱਲ੍ਹ ਕਿੰਨੇ ਕਲੇਸ਼ ਪੈਂਦੇ ਨੇ ਹਰ ਇੱਕ ਦੇ ਘਰ, ਅੱਗੇ ਕਦੇ ਇੱਕ ਕਲੇਸ਼ ਨਹੀਂ ਸੀ ਪੈਂਦਾ। ਹੁਣ ਹਰ ਇੱਕ ਤੀਜੇ ਚੌਥੇ ਘਰ ਦੇ ਵਿੱਚ ਨੂੰਹ ਧੀ ਦਾ ਤਲਾਕ ਹੁੰਦਾ, ਅੱਗੇ ਨਹੀਂ ਸੀ ਹੁੰਦਾ ਇੱਕ। ਅੱਗੇ ਲੋਕੀ ਹਰ ਇੱਕ ਗੱਲ ਪੁਰਾਤਨ ਜੋ ਸੀ ਸਾਰੀਆਂ ਕੁਝ ਵਰਤਦੇ ਸੀ, ਅਸੀਂ ਉਹਨਾਂ ਨੂੰ ਬੁਰਾ ਸਮਝਦੇ ਸੀ, ਮੈਂ ਖੁਦ, ਆਪਾਂ ਸਾਰੇ ਸਮਝਦੇ ਸੀ ਵੀ ਕੀ ਤੁਸੀਂ ਪਖੰਡ ਜਿਹਾ ਕਰੀ ਜਾਂਦੇ, ਪਰ ਨਹੀਂ, ਸਾਨੂੰ ਇਹ ਕੰਮ ਜ਼ਰੂਰੀ ਕਰਨੇ ਚਾਹੀਦੇ ਨੇ। ਛੋਟੇ ਛੋਟੇ ਕੰਮ ਨੇ। ਦੇਖੋ, ਪੈਸਾ ਤਾਂ ਮੈਂ ਕੋਈ ਕਹਿੰਦੀ ਨਹੀਂ ਕਿਸੇ ਦਾ ਲੱਗੂ ਹੈ, ਪੈਸਾ ਆਊ ਜ਼ਰੂਰ, ਮਿਹਨਤ ਕਰੋਗੇ, ਕੰਮ ਕਰੋਗੇ, ਪੈਸਾ ਆਊ, ਤੁਹਾਡੀ ਉਮੀਦ ਨਾਲੋਂ ਜ਼ਿਆਦਾ ਆਊਗਾ। ਛੋਟੇ ਛੋਟੇ ਕੰਮ ਨੇ। ਹਾਂ, ਅਗਰ ਬੱਚੇ ਪੜ੍ਹਦੇ ਨਹੀਂ, ਪੜ੍ਹਾਈ ਦੇ ਵਿੱਚ ਬੱਚੇ ਮਨ ਨਹੀਂ ਲਾ ਰਹੇ, ਤੁਸੀਂ ਕੀ ਕਰਨਾ, ਵੀਰਵਾਰ ਵਾਲੇ ਦਿਨ ਹਲਦੀ ਜਿੰਨੀ ਕੁ ਤੁਹਾਡੇ 'ਚ ਹਿੰਮਤ ਆ ਹਲਦੀ ਲਵੋ, ਬੱਚੇ ਦੇ ਹੱਥੀਂ ਦਾਨ ਕਰਵਾ ਦਿਓ। ਜਦੋਂ ਬੱਚੇ ਨੂੰ ਪੜ੍ਹਨ ਬਿਠਾਉਣਾ, ਉਹਨੂੰ ਪਤਾ ਕਿਹੜੀ ਦਿਸ਼ਾ 'ਚ ਬਿਠਾਓ? ਪੱਛਮ ਦੱਖਣ ਦਿਸ਼ਾ ਦੇ ਵਿੱਚ ਬਿਠਾਓ। ਉਹਦਾ ਮੁੱਖ ਪੱਛਮ ਦੱਖਣ ਦਿਸ਼ਾ ਬਣੀ ਹੋਣਾ ਚਾਹੀਦਾ ਵਾ, ਪੱਛਮ ਦੱਖਣ ਮਤਲਬ ਕੋਨੇ 'ਚ। ਅਤੇ ਫਿਰ ਤੁਸੀਂ ਬੱਚਾ ਅੱਜ ਕੱਲ੍ਹ ਦਾ ਨੇਸਤੀ ਨੇ ਸਾਜਰੇ ਤਾਂ ਉੱਠਦੇ ਜੀ, ਚਾਰ ਵਜੇ ਉੱਠਣ ਤਾਂ ਬੱਚੇ ਦੀ ਪੜ੍ਹਾਈ ਆਟੋਮੈਟਿਕ ਯਾਦ ਰਹੇ। ਹੁਣ ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਹਲਦੀ, ਥੋੜ੍ਹਾ ਜਿਹਾ ਕੇਸਰ ਕਿਸੇ ਡੱਬੀ 'ਚ ਮਿਕਸ ਕਰਕੇ ਰੱਖ ਲਓ। ਬੱਚਾ ਆਪਣੇ ਆਪ ਤਿਲਕ ਲਾਉਂਦਾ ਤਾਂ ਉਦੋਂ ਵਧੀਆ, ਨਹੀਂ ਫਿਰ ਬੱਚੇ ਦੀ ਮਾਂ ਜ਼ਰੂਰ ਤਿਲਕ ਲਾਉਣਾ ਬੱਚੇ ਦੇ ਸ਼ੁਰੂ ਕਰ ਦੇਵੇ। ਛੋਟੀਆਂ ਛੋਟੀਆਂ ਗੱਲਾਂ ਨੇ, ਦੇਖੋ ਵੱਡੇ ਵੱਡੇ ਕੰਮ ਹੋ ਜਾਂਦੇ ਨੇ। ਇਹ ਕੋਈ ਖਾਸ ਗੱਲ ਨਹੀਂ ਹੈਗੀ, ਕੋਈ ਕਿਸੇ ਦਾ ਕੰਮ ਨਹੀਂ ਰੁਕਦਾ ਜੇ ਆਪਾਂ ਉਸ ਹਿਸਾਬ ਦੇ ਨਾਲ ਕਰੀਏ। ਦੇਖੋ, ਮੇਰੇ ਕੋਲ ਟੋਟਕਾਂ ਦਾ ਬਹੁਤ ਵੱਡਾ ਗ੍ਰੰਥ ਆ, ਜਿਹੜਾ ਮੈਂ ਕਹਿੰਦੀ ਵੀ ਮੇਰੀ ਜ਼ਿੰਦਗੀ 'ਚ ਤਾਂ ਮੁੱਕਦਾ ਨਹੀਂ ਗਾ, ਚਾਹੇ ਮੈਂ ਜਿੰਨੇ ਮਰਜ਼ੀ ਟੋਟਕੇ ਦੱਸੀ ਜਾਵਾਂ ਤੁਹਾਨੂੰ।
ਨੌਕਰੀ ਦੇ ਵਿੱਚ ਵੀ ਦੱਸਤਾ ਤੁਹਾਨੂੰ ਮੈਂ। ਹੁਣ ਤੁਸੀਂ ਕੀ ਕਰਨਾ? ਹਾਂਜੀ, ਸ਼ੁੱਕਰਵਾਰ ਵਾਲੇ ਦਿਨ ਘਰ ਚੋਂ ਗਰੀਬੀ ਦੂਰ ਕਰਨ ਦਾ ਬਹੁਤ ਹੀ ਵਧੀਆ ਇਹ ਵੀ ਟੋਟਕਾ। ਇੱਕ ਡੰਡੀ ਦਾਲਚੀਨੀ ਦੀ, ਬਸ ਦੋ ਇੰਚ ਤੋਂ ਜ਼ਿਆਦਾ ਨਾ ਹੋਵੇ, ਉਹਨੂੰ ਆਪਦੇ ਸਿਰਹਾਣੇ ਥੱਲੇ ਰੱਖਣਾ ਸੱਤ ਦਿਨ। ਉਹ ਤੋਂ ਬਾਅਦ ਉਹਨੂੰ ਚਾਹ 'ਚ ਵੀ ਤੁਸੀਂ ਇਸਤੇਮਾਲ ਕਰਨਾ ਕਰ ਸਕਦੇ ਹੋ, ਨਹੀਂ ਕਰਨੀ ਤੁਹਾਡੀ ਮਰਜ਼ੀ ਆ। ਜਿਵੇਂ ਉਹ ਇਲਾਇਚੀਆਂ ਨੇ, ਚਾਹੇ ਤੁਸੀਂ ਉਹਨੂੰ ਚਾਹ 'ਚ ਇਸਤੇਮਾਲ ਕਰ ਸਕਦੇ, ਨਹੀਂ ਕਰਨੀ ਤੁਹਾਡੀ ਮਰਜ਼ੀ ਆ, ਉਹ ਗੱਲ ਵੱਖਰੀ ਆ। ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਮੀਆਂ ਬੀਬੀ ਦੀ ਬਣਨ ਲੱਗ ਜੂ, ਮੀਆਂ ਬੀਬੀ ਦੀ ਲੜਾਈ ਹਟੂਗੀ, ਤੁਹਾਡਾ ਜਿਹੜਾ ਪਤੀ ਪਤਨੀ ਦਾ ਰਿਸ਼ਤਾ ਬਹੁਤ ਹੀ ਮਜ਼ਬੂਤ ਹੋ ਜਾਊਗਾ। ਇੱਕ ਦਾਲ ਚੀਨੀ ਦਾ ਟੁਕੜਾ ਸਿਰਹਾਣੇ ਥੱਲੇ ਰੱਖਣ ਨਾਲ, ਸੱਤ ਦਿਨ ਰੱਖਣਾ, ਸੱਤਾਂ ਦਿਨਾਂ ਬਾਅਦ ਫੇਰ ਰੱਖ ਲਓ। ਦੇਖੋ, ਛੋਟੀ ਛੋਟੀਆਂ ਗੱਲਾਂ ਨੇ, ਕੋਈ ਵੱਡੀ ਗੱਲ ਨਹੀਂ ਹੈਗੀ। ਇੰਨੇ ਇੰਨੇ ਕੁ ਕੰਮ ਕਰੋਗੇ, ਤਰੱਕੀਆਂ ਪੈਣਗੀਆਂ। ਦੇਖੋ, ਕੁਝ ਕਰਨ ਲਈ ਕੁਝ ਕਰਨਾ ਤਾਂ ਪੈਂਦਾ। ਕੋਈ ਜ਼ਿਆਦਾ ਮਹਿੰਗਾ ਕੋਈ ਵੀ ਸਮਾਨ, ਮੈਂ ਇਹ ਨਹੀਂ ਕਹਿੰਦੀ ਤੁਹਾਨੂੰ ਤੁਰੰਤ ਬਾਜ਼ਾਰੋਂ ਲਿਆਉਣਾ ਪਊ। ਇਹ ਤਾਂ ਅੱਜ ਕੱਲ੍ਹ ਆਪਣੇ ਘਰ ਆਮ ਜਿਹੀਆਂ ਚੀਜ਼ਾਂ ਹੁੰਦੀਆਂ, ਉਹ ਵਰਤ ਲੈਣੀਆਂ ਨੇ, ਪਰ ਸਿੱਟਣੀਆਂ ਥੋੜ੍ਹੀ ਨੇ, ਹੈ ਕਿ ਨਹੀਂ? ਘਰ 'ਚ ਹੀ ਵਰਤਣੀਆਂ ਨੇ। ਇਹ ਛੋਟੇ ਛੋਟੇ ਕੰਮ ਕਰੋ, ਕਰਨ ਦੇ ਨਾਲ ਤੁਹਾਨੂੰ ਸ਼ਾਂਤੀ ਮਿਲਣੀ ਸ਼ੁਰੂ ਹੋ ਜਾਊਗੀ, ਤੁਹਾਡੇ ਕੰਮ ਬਣਨ ਲੱਗ ਜਾਣਗੇ। ਇਹ ਕੋਈ ਮੇਰਾ ਮਨ ਘੜਤ ਕੋਈ ਵੀ ਟੋਟਕਾ ਨਹੀਂ, ਮੈਂ ਆਪਦੇ ਮਨੋਂ ਕਿੰਨੇ ਕੁ ਬਣਾ ਕੇ ਦੱਸੂਗੀ। ਕੋਈ ਵੀ ਕੰਮ ਆ, ਇਨਸਾਨ ਕਿੰਨੇ ਕੁ ਬਣਾ ਬਣਾ ਦੱਸੂ ਮਨੋਂ? ਇੱਕ ਦਿਨ ਬਣਾ ਲੂ, ਦੋ ਦਿਨ ਬਣਾ ਲੂ, ਨਹੀਂ ਬਣਾ ਸਕਦਾ ਨਾ। ਦੂਜੇ ਦਿਨ ਬੰਦਾ ਥੱਕ ਜੂ ਮਨੋਂ ਬਣਾ ਕੇ ਵੀ ਅੱਜ ਕੀ ਕਰਾਂ, ਹੈ ਕਿ ਨਹੀਂ? ਮੇਰੇ ਫੇਸਬੁੱਕ ਤੇ ਲਹਿਦਾ ਪਾਏ ਹੁੰਦੇ ਨੇ, ਦੋ YouTube channel ਨੇ, ਉਹਨਾਂ ਤੇ ਲਹਿਦਾ ਪਾਏ ਹੁੰਦੇ ਨੇ। ਤੇ ਹਿੰਮਤ ਤੁਹਾ ਤੁਸੀਂ ਕਰਨੀ ਆ। ਖੁਦ ਮੈਂ ਕਰਦੀ ਹਾਂ, ਮੈਂ ਆਪ ਵੀ ਕਰਦੀ ਹਾਂ, ਇਹੋ ਜਿਹੀ ਕੋਈ ਗੱਲ ਨਹੀਂ। ਜਿਹੜਾ ਮੈਨੂੰ ਚਾਹੀਦਾ ਹੁੰਦਾ ਟੋਟਕਾ, ਮੈਂ ਵੀ ਵਰਤਦੀ ਹਾਂ। ਜਿਵੇਂ ਸਮਝ ਲਓ ਵੀ ਮੈਂ ਵੀ ਕਾਫੀ ਕੁਛ ਕਰਦੀ ਹਾਂ ਨਾਲ ਨਾਲ ਤੁਹਾਡੇ। ਇਹ ਨਹੀਂ ਗੱਲ ਵੀ ਮੈਂ ਨਹੀਂ ਕਰਦੀ, ਮੈਂ ਕਰਦੀ ਹਾਂ ਮੈਂ ਵੀ। ਅੱਛਾ ਜੀ, ਸਤਿ ਸ਼੍ਰੀ ਅਕਾਲ, ਦਿਓ ਜੀ ਇਜਾਜ਼ਤ।